ਸਪੀਕਰ ਸਾਹਿਬ, ਸਰਕਾਰ ਚਲਾਉਣ ਦੇ ਵਿੱਚ ਸਭ ਤੋਂ ਜ਼ਿਆਦਾ ਰੋਲ ਮਾਫੀਆ ਦਾ ਹੁੰਦਾ ਹੈ। ਔਰ ਅਸੀਂ ਕੀ ਸੋਚ ਕੇ ਆਏ ਸੀਗੇ, ਲੇਕਿਨ ਸਾਰੇ ਸਿਸਟਮ ਨੂੰ ਮਾਫੀਆ ਚਲਾਉਂਦਾ ਹੈ। ਪੰਜੀ ਸਾਲ ਤਾਂ ਮੈਨੂੰ ਵੀ ਹੋ ਗਿਆ ਸਰ ਇਸ ਸਿਸਟਮ ਨੂੰ ਵੇਖਦੇ ਹੋਏ, ਔਰ ਨੌਕਰੀ ਵੀ ਛੱਡ ਦਿੱਤੀ। ਨੌ ਸਾਲ ਮੇਰੀ ਨੌਕਰੀ ਬਕਾਇਆ ਸੀਗੀ। ਇਸ ਤਰ੍ਹਾਂ ਦੇ ਬਹੁਤ ਸਾਰੇ ਮਗਰਮੱਛ ਪੁਲਿਸ ਡਿਪਾਰਟਮੈਂਟ ਦੇ ਵਿੱਚ ਤੇ ਹੋਰ ਡਿਪਾਰਟਮੈਂਟਸ ਦੇ ਵਿੱਚ ਵੀ ਬੈਠੇ ਹੋਏ ਨੇ। ਲਿੰਕ ਤੋੜਨਾ ਜ਼ਿਆਦਾ ਜ਼ਰੂਰੀ ਹੈ, ਸਜ਼ਾ ਤਾਂ ਹੁੰਦੀ ਨਹੀਂ, ਇਹਨਾਂ ਨੂੰ ਪਤਾ ਹੀ ਹੈ। ਮਾਨਯੋਗ ਸਪੀਕਰ ਸਾਹਿਬ, ਮੈਂ ਤਾਂ ਤਿਆਰੀ ਕਿਸੇ ਹੋਰ ਟੌਪਿਕ ਤੇ ਕਰਕੇ ਆਇਆ ਸੀ।
ਤੇ ਤੁਸੀਂ ਸਾਰੀ ਉਮਰ ਹੀ ਕੀਤਾ ਜੀ ਕੰਮ ਤੁਸੀਂ।
ਪਬਲਿਕ ਇੰਪੋਰਟੈਂਸ ਦਾ ਇਸ਼ੂ ਸੀਗਾ, ਲੇਕਿਨ ਆਪ ਜੀ ਵੱਲੋਂ ਆਪ ਜੀ ਵੱਲੋਂ ਜੋ ਸਜ਼ਾ ਦੀ ਗੱਲ ਕੀਤੀ ਗਈ ਹੈ ਕਰਪਸ਼ਨ ਦੀ, ਦੇਖੋ, ਇਸ ਤਰ੍ਹਾਂ ਦੇ ਬਹੁਤ ਸਾਰੇ ਮਗਰਮੱਛ ਪੁਲਿਸ ਡਿਪਾਰਟਮੈਂਟ ਦੇ ਵਿੱਚ ਤੇ ਹੋਰ ਡਿਪਾਰਟਮੈਂਟਸ ਦੇ ਵਿੱਚ ਵੀ ਬੈਠੇ ਹੋਏ ਨੇ ਔਰ ਉਹ ਖੁੱਲਮ ਖੁੱਲਾ ਚੈਲੰਜ ਕਰਦੇ ਨੇ ਸਿਸਟਮ ਨੂੰ।
ਤੁਸੀਂ ਸਾਰੀ ਉਮਰ ਸਾਰੀ ਉਮਰ ਇਹ ਕੰਮ ਕੀਤਾ।
ਦੇਖੋ, ਬਿਲਕੁਲ ਕਲੀਅਰ ਹੈ, ਜੇਕਰ ਅਸੀਂ ਇੱਕ ਟਰਾਂਸਫਰ ਪਾਲਿਸੀ ਬਣਾ ਲੈਂਦੇ ਹਾਂ, ਪੰਜਾਬ ਦੇ ਵਿੱਚ ਤੇਈ ਜ਼ਿਲ੍ਹੇ ਨੇ, ਜੇਕਰ ਡੇਢ ਡੇਢ ਸਾਲ ਇੱਕ ਇੱਕ ਜ਼ਿਲ੍ਹੇ ਦੇ ਵਿੱਚ ਆਇਆ ਨਾ, ਫਿਰ ਵੀ ਦੇਖੋ ਇੱਕ ਪੁਲਿਸ ਅਫਸਰ ਦਾ ਜਾਂ ਕਿਸੇ ਹੋਰ ਮਹਿਕਮੇ ਦੇ ਅਫਸਰ ਦਾ ਟੈਨਿਓਰ ਪੂਰਾ ਹੋ ਜਾਂਦਾ ਹੈ। ਲਿੰਕ ਤੋੜਨਾ ਜ਼ਿਆਦਾ ਜ਼ਰੂਰੀ ਹੈ, ਸਜ਼ਾ ਤਾਂ ਹੁੰਦੀ ਨਹੀਂ, ਇਹਨਾਂ ਨੂੰ ਪਤਾ ਹੀ ਹੈ। ਬਿਯੋਂਡ ਰੀਜਨੇਬਲ ਡਾਊਟ ਪ੍ਰੂਵ ਕਰਨਾ ਬਹੁਤ ਔਖਾ ਕੰਮ ਹੁੰਦਾ ਹੈ। ਐਲੀਗੇਸ਼ਨ ਲੱਗ ਜਾਂਦਾ ਹੈ, ਸਭ ਕੁਝ ਹੋ ਜਾਂਦਾ ਹੈ, ਅੱਠ ਦਸ ਸਾਲ ਤੱਕ ਮੁਕੱਦਮਾ ਚੱਲਦਾ ਹੈ, ਇਸ ਕਰਕੇ ਸਜ਼ਾ ਨਹੀਂ ਹੁੰਦੀ ਹੈ। ਲੇਕਿਨ ਜੇਕਰ ਇਹਨਾਂ ਨੂੰ ਤਬਦੀਲ ਕਰ ਦਿੱਤਾ ਜਾਵੇ ਕਿ ਹਾਂ, ਅੱਜ ਫਰੀਦਕੋਟ ਕੋਟਕਪੂਰਾ ਦੇ ਵਿੱਚ ਨੇ, ਦੋ ਸਾਲ ਬਾਅਦ ਇਹਨਾਂ ਨੂੰ ਪਠਾਨਕੋਟ ਭੇਜ ਦਿਓ, ਹੋਰ ਦੋ ਸਾਲ ਬਾਅਦ ਲੁਧਿਆਣਾ ਭੇਜ ਦਿਓ, ਦੋ ਸਾਲ ਬਾਅਦ ਫਿਰ ਬਠਿੰਡਾ ਭੇਜ ਦਿਓ, ਸਾਰਿਆਂ ਦੀ ਤਬਦੀਲੀ ਕਰ ਦਿਓ, ਨੈਕਸਸ ਟੁੱਟ ਜਾਂਦਾ ਹੈ। ਕਿਉਂਕਿ ਸਰ ਦੇਖੋ, ਅੱਜ ਮੈਂ ਸਪਸ਼ਟ ਤੁਹਾਨੂੰ ਕਰ ਰਿਹਾ ਹਾਂ, ਅਸੀਂ ਗੱਲ ਕਰਦੇ ਹਾਂ ਸਰਕਾਰਾਂ ਦੀ। ਇੱਕ ਸਰਕਾਰ ਹੈ ਕੇਂਦਰ ਸਰਕਾਰ, ਉਹ ਵੀ ਆਮ ਜਨਤਾ ਹੀ ਚੁਣ ਕੇ ਭੇਜਦੀ ਹੈ। ਦੂਸਰੀ ਸਰਕਾਰ ਹੁੰਦੀ ਹੈ ਹਰ ਇੱਕ ਸਟੇਟ ਦੀ ਰਾਜ ਸਰਕਾਰ, ਤੀਸਰੀ ਸਰਕਾਰ ਹੁੰਦੀ ਹੈ ਲੋਕਲ ਗਵਰਨਮੈਂਟ। ਲੇਕਿਨ ਸਿਸਟਮ ਨੂੰ ਚਲਾਉਂਦਾ ਕੌਣ ਹੈ? ਮੈਂ ਦਾਅਵੇ ਦੇ ਨਾਲ ਕਹਿੰਦਾ ਹਾਂ, ਇਸ ਸਦਨ ਦੇ ਵਿੱਚ ਦੋ ਹਜ਼ਾਰ ਛੇ ਤੋਂ ਲਗਾਤਾਰ ਮੈਂ ਕਿਸੇ ਨਾ ਕਿਸੇ ਗੈਲਰੀ ਦੇ ਵਿੱਚ ਬੈਠਦੇ ਆ ਰਿਹਾ ਹਾਂ। ਜਿਸ ਤਰ੍ਹਾਂ ਆਫੀਸਰ ਗੈਲਰੀ ਦੇ ਵਿੱਚ ਸਭ ਤੋਂ ਜ਼ਿਆਦਾ ਮੈਂ ਬੈਠਦਾ ਆ ਰਿਹਾ ਹਾਂ। ਮਾਨਯੋਗ ਸਪੀਕਰ ਸਾਹਿਬ, ਸਰਕਾਰ ਚਲਾਉਣ ਦੇ ਵਿੱਚ ਸਭ ਤੋਂ ਜ਼ਿਆਦਾ ਰੋਲ ਮਾਫੀਆ ਦਾ ਹੁੰਦਾ ਹੈ। ਹਰ ਚੀਜ਼ ਨੂੰ, ਹਰ ਸਿਸਟਮ ਨੂੰ ਕੰਟਰੋਲ ਮਾਫੀਆ ਕਰਦਾ ਹੈ। ਮੈਂ ਤਾਂ ਬੇਨਤੀ ਕਰਾਂਗਾ ਕਿ ਕਲੀਅਰ ਕੱਟ ਖੁੱਲ੍ਹੇਆਮ ਬੋਲਣ ਦਾ ਸਾਰਿਆਂ ਨੂੰ ਮੌਕਾ ਦਿੱਤਾ ਜਾਵੇ। ਤੁਸੀਂ ਇੱਕ ਦਿਨ ਰੱਖ ਲਓ, ਤੁਹਾਡੇ ਕੋਲ ਬਹੁਤ ਪਾਵਰ ਹੈ। ਇਹ ਜਿਹੜੀ ਕੁਰਸੀ ਹੈ ਨਾ ਸਰ, ਬਹੁਤ ਪਾਵਰ ਹੈ ਇਸ ਕੁਰਸੀ ਦੇ ਵਿੱਚ, ਤੇ ਮੈਨੂੰ ਵੀ ਪੂਰਾ ਮੌਕਾ ਦਿਓ ਤੁਸੀਂ। ਮੈਂ ਤਾਂ ਵੈਸੇ ਵੀ ਤਿੰਨ ਮੁੱਦਿਆਂ ਦੇ ਉੱਤੇ ਮੈਂ ਬੇਨਤੀ ਕੀਤੀ ਹੈ। ਇੱਕ ਅੰਮ੍ਰਿਤਸਰ ਦਾ ਸੀਵਰੇਜ, ਗਾਰਬੇਜ ਲਿਫਟਿੰਗ ਦਾ ਇਸ਼ੂ ਹੈ।
ਤੁਹਾਨੂੰ ਮੌਕੇ ਮਿਲੇਗਾ।
ਹਾਂ, ਤਾਂ ਉਹ ਤੁਸੀਂ ਮੈਨੂੰ ਦੇ ਦੇਣਾ। ਕਿਸਾਨੀ ਦਾ ਵੀ ਹੈ, ਬਰਗਾੜੀ ਦਾ ਵੀ ਹੈ।
ਠੀਕ।
ਲੇਕਿਨ ਇਸ ਕਰਪਸ਼ਨ ਤੇ ਮਾਫੀਆ ਰੂਲ, ਪੰਜ ਸਾਲ ਤਾਂ ਮੈਨੂੰ ਵੀ ਹੋ ਗਿਆ ਸਰ ਇਸ ਸਿਸਟਮ ਨੂੰ ਵੇਖਦੇ ਹੋਏ, ਔਰ ਨੌਕਰੀ ਵੀ ਛੱਡ ਦਿੱਤੀ। ਨੌਂ ਸਾਲ ਮੇਰੀ ਨੌਕਰੀ ਬਕਾਇਆ ਸੀਗੀ। ਉਹ ਤੁਹਾਨੂੰ ਪਤਾ ਹੈ ਕਿ ਕਿਹਨਾਂ ਹਾਲਾਤਾਂ ਦੇ ਵਿੱਚ ਨੌਕਰੀ ਛੱਡਣੀ ਪਈ ਔਰ ਅਸੀਂ ਕੀ ਸੋਚ ਕੇ ਆਏ ਸੀਗੇ। ਲੇਕਿਨ ਸਾਰੇ ਸਿਸਟਮ ਨੂੰ ਮਾਫੀਆ ਚਲਾਉਂਦਾ ਹੈ, ਤੇ ਜੇਕਰ ਮਾਫੀਆ ਰੂਲ ਨੂੰ ਅਸੀਂ ਬ੍ਰੇਕ ਕਰਦੇ ਹਾਂ ਤਾਂ ਫਿਰ ਰਾਮ ਰਾਜ ਆ ਜਾਏ ਆ ਜਾਏਗਾ। ਤਾਂ ਮਾਫੀਆ ਰੂਲ ਨੂੰ ਬ੍ਰੇਕ ਕਰੋ ਤੁਸੀਂ। ਬਹੁਤ ਪਾਵਰ ਹੈ ਤੁਹਾਡੀ ਉਸ ਚੇਅਰ ਦੇ ਵਿੱਚ, ਬਹੁਤ ਪਾਵਰ ਹੈ ਇਸ ਸਦਨ ਦੇ ਵਿੱਚ, ਪਵਿੱਤਰ ਸਦਨ ਦੇ ਵਿੱਚ।
Thank
ਅਸੀਂ ਸਾਰੇ ਮਿਲ ਕੇ ਕਰਪਸ਼ਨ ਹੀ ਨਹੀਂ, ਹਰ ਤਰੀਕੇ ਦੀ ਜੋ ਬਿਮਾਰੀ ਹੈ ਨਾ ਸੁਸਾਇਟੀ ਦੇ ਵਿੱਚ, ਹਰ ਚੀਜ਼ ਨੂੰ ਦੂਰ ਕਰ ਸਕਦੇ ਹਾਂ। Thank you very much.
Thank you.